ਸਰੀਰ ਲਈ ਬਹੁਤ ਹੀ ਫਾਇਦੇਮੰਦ amla, ਜਿਹਨੂੰ ਆਪਾਂ ਔਲਾ ਕਹਿੰਦੇ ਹਾਂ। ਪੁਰਾਣੇ ਸਮੇਂ 'ਚ ਕਹਿੰਦੇ ਹੁੰਦੇ ਸੀ, ਔਲੇ ਦਾ ਖਾਧਾ ਅਤੇ ਸਿਆਣੇ ਦਾ ਕਿਹਾ ਬਾਅਦ ਦੇ ਵਿੱਚ ਪਤਾ ਲੱਗਦਾ ਹੈ, ਔਲੇ ਦਾ ਛਕਿਆ ਤਾਂ ਸਿਆਣੇ ਦਾ ਬਕਿਆ, ਇਸ ਤਰ੍ਹਾਂ ਵੀ ਕਈ ਲੋਕ ਇਸ ਨੂੰ ਕਹਿੰਦੇ ਨੇ। ਸੋ ਇਸ ਦੇ ਇੰਨੇ ਜ਼ਿਆਦਾ ਫਾਇਦੇ ਨੇ, ਇਸ ਨੂੰ ਇੱਕ ਸੁਪਰ ਫੂਡ ਦਾ ਵੀ ਜਿਹੜਾ ਉਹ ਨਾਂ ਦਿੱਤਾ ਗਿਆ ਹੈ। ਬਹੁਤ ਸਾਰੇ ਦੋਸਤਾਂ ਮਿੱਤਰਾਂ ਅਤੇ ਸਿਆਣੇ ਬਜ਼ੁਰਗਾਂ ਦੇ ਕੋਲੋਂ ਆਪਾਂ ਆਮਲੇ ਦੇ ਜਿਹੜੇ ਆ ਉਹ ਵੱਖੋ ਵੱਖਰੇ ਗੁਣ ਜਿਹੜੇ ਉਹ ਇਕੱਠੇ ਕੀਤੇ ਨੇ। ਕੁਝ ਪੰਸਾਰੀ ਦਾ ਕੰਮ ਕਰਨ ਵਾਲੇ ਅਤੇ ਕੁਝ ਵੈਦ ਦੋਸਤ ਜਿਹੜੇ ਆ, ਉਹਨਾਂ ਨੇ ਜਿਹੜੇ ਅਜਮਾਏ ਹੋਏ ਨੁਸਖੇ ਨੇ ਉਹ ਵੀ ਸਾਂਝੇ ਕੀਤੇ ਨੇ ਅਤੇ ਉਸ ਦੇ ਆਧਾਰ 'ਤੇ ਆਪਾਂ ਅੱਜ ਇਸ 'ਤੇ ਗੱਲਬਾਤ ਕਰਾਂਗੇ। ਮਾਰਕੀਟ ਦੇ ਵਿੱਚ ਇਹ ਸਮਾਂ ਜਿਹੜਾ ਹੈਗਾ ਆ ਇਹ ਆਮਲੇ ਦਾ ਹੈ, ਤਾਂ ਸਾਰੀਆਂ ਸਬਜ਼ੀ ਮੰਡੀਆਂ ਦੇ ਵਿੱਚੋਂ ਤੁਹਾਨੂੰ amla ਬਹੁਤ ਆਸਾਨੀ ਦੇ ਨਾਲ ਜਿਹੜਾ ਉਹ ਮਿਲ ਜਾਂਦਾ ਹੈ। ਸੋ ਆਮਲੇ ਨੂੰ ਜਦੋਂ ਵੀ ਖਰੀਦਣਾ ਹੈ, ਉਸ ਨੂੰ ਮੀਡੀਅਮ ਸਾਈਜ਼ ਦੇ ਵਿੱਚ ਲੈਣਾ ਹੈ, ਨਾ ਬਾਹਲੇ ਛੋਟੇ ਆਮਲੇ ਲੈਣੇ। ਅਗਰ ਤੁਸੀਂ ਅਚਾਰ ਪਾਉਣਾ ਜਾਂ ਚਟਣੀ ਬਣਾਉਣੀ ਹੈ ਜਾਂ ਮੁਰੱਬਾ ਪਾਉਣਾ ਹੈ ਤਾਂ ਉਸ ਲਈ ਤੁਸੀਂ ਕੋਈ ਵੀ ਸਾਈਜ਼ ਜਿਹੜਾ ਉਹ ਲੈ ਸਕਦੇ ਹੋ, ਪਰ ਜੇ ਤੁਸੀਂ ਉਸ ਦਾ ਜੂਸ ਬਣਾ ਕੇ ਉਸ ਦਾ ਵਧੀਆ ਜਿਹੜਾ ਫਾਇਦਾ ਲੈਣਾ ਚਾਹੁੰਦੇ ਹੋ ਤਾਂ ਹਮੇਸ਼ਾ ਮੀਡੀਅਮ ਸਾਈਜ਼ ਦੇ ਵਿੱਚ ਜਿਹੜਾ ਉਹ amla ਲਓ। amla ਜਿਹੜਾ ਆ ਉਸ ਦੀ ਜ਼ਿਆਦਾ ਕੀਮਤ ਨਹੀਂ ਹੈ, ਮਾਰਕੀਟ ਵੀਹ ਤੋਂ ਲੈ ਕੇ ਤੀਹ ਚਾਲੀ ਰੁਪਏ ਤੱਕ ਤੁਹਾਨੂੰ amla ਜਿਹੜਾ ਆ ਉਹ ਸਬਜ਼ੀ ਮੰਡੀ ਦੇ ਵਿੱਚੋਂ ਮਿਲ ਜਾਏਗਾ। ਇਸ ਦੇ ਜਿਹੜੇ ਆ ਉਹ ਬਹੁਤ ਸਾਰੇ ਫਾਇਦੇ ਨੇ ਅਤੇ ਜਿਹੜਾ ਚਿੱਟੇ ਵਾਲ ਹੁੰਦੇ ਨੇ ਆਪਣੇ ਬਾਹਲੇ ਲੋਕਾਂ ਦੇ, ਸਫੈਦ ਵਾਲ ਜਿਹੜੇ ਆ ਉਮਰ ਤੋਂ ਪਹਿਲਾਂ ਹੋਣੇ ਸ਼ੁਰੂ ਹੋ ਜਾਂਦੇ ਨੇ ਅਤੇ ਹੇਅਰ ਫਾਲ, ਜਿਨ੍ਹਾਂ ਦੇ ਵਾਲ ਪੱਟ ਹੋ ਕੇ ਡਿੱਗਣੇ ਸ਼ੁਰੂ ਹੋ ਜਾਂਦੇ ਨੇ, ਝੜਨੇ ਸ਼ੁਰੂ ਹੋ ਜਾਂਦੇ ਨੇ ਅਤੇ ਉਹਨਾਂ ਦੀ ਜਿਹੜੀ ਗਰੋਥ ਨਹੀਂ ਹੁੰਦੀ, ਉਹਦੇ ਲਈ amla ਜਿਹੜਾ ਬਹੁਤ ਵਧੀਆ ਹੈ। ਜੇ ਆਪਾਂ ਕਹੀਏ ਇਹਦੇ ਨਾਲ ਵਾਲ ਜਿਹੜੇ ਆ ਉਹ ਸਿਲਕੀ ਵੀ ਹੋ ਜਾਂਦੇ ਨੇ। ਇਸ ਦਾ ਪਾਊਡਰ ਜਿਹੜਾ ਆ ਉਹਨੂੰ ਸ਼ਹਿਦ ਦੇ ਵਿੱਚ ਮਿਲਾ ਕੇ ਤੁਸੀਂ ਆਪਣੇ ਚਿਹਰੇ ਦੇ ਵਿੱਚ ਲਾ ਸਕਦੇ ਹੋ, ਆਪਣੇ ਕੇਸਾਂ ਦੇ ਵਿੱਚ ਲਾ ਸਕਦੇ ਹੋ। ਰਾਤ ਨੂੰ ਉਸ ਦਾ ਲੇਪ ਬਣਾ ਕੇ ਤੁਸੀਂ ਚਿਹਰੇ 'ਤੇ ਲਾ ਲਓ। ਰਾਤ ਨੂੰ ਲੇਪ ਬਣਾ ਕੇ ਇਸ ਦੇ ਪਾਊਡਰ ਦਾ ਅਤੇ ਵਿੱਚ ਸ਼ਹਿਦ ਮਿਲਾ ਕੇ ਤੁਸੀਂ ਆਪਣੇ ਕੇਸਾਂ ਦੇ ਵਿੱਚ ਲਾ ਸਕਦੇ ਹੋ। ਉਸ ਦੇ ਨਾਲ ਕੇਸ ਤੁਹਾਡੇ ਬਹੁਤ ਸਿਲਕੀ ਜਿਹੜੇ ਉਹ ਬਣ ਜਾਣਗੇ। ਅਤੇ ਵਾਲਾਂ ਦੀਆਂ ਮੈਨੂੰ ਲੱਗਦਾ ਵੀ ਨੜਿਨਵੇਂ ਪਰਸੈਂਟ ਸਮੱਸਿਆਵਾਂ ਜਿਹੜੀਆਂ ਨੇ ਉਹ ਆਪਾਂ ਆਮਲੇ ਦੇ ਨਾਲ ਹੀ ਠੀਕ ਕਰ ਸਕਦੇ ਹਾਂ। ਜਿੰਨੀ ਸਿੱਕਰੀ ਡੈਂਡਰਫ ਕਰ ਲੋਕਾਂ ਦੇ ਪੈਂਦੀ ਹੈ, ਸਿਰ ਦੇ ਵਿੱਚ ਖਾਰਸ਼ ਆਉਂਦੀ ਹੈ, ਉਹ ਇਸ ਦੇ ਨਾਲ ਠੀਕ ਕੀਤੀ ਜਾ ਸਕਦੀ ਹੈ। ਇਹ ਐਂਟੀਆਕਸੀਡੈਂਟ ਹੁੰਦਾ ਹੈ, ਜਿਹੜਾ ਆਪਣੇ ਸਰੀਰ ਦੇ ਵਿੱਚ ਵਾਧੂ ਕੈਮੀਕਲਸ ਬਣਦੇ ਨੇ ਉਹਨਾਂ ਨੂੰ ਕੰਟਰੋਲ ਕਰਨ ਲਈ ਇਹ ਬੜਾ ਸਹਾਈ ਹੁੰਦਾ ਹੈ ਅਤੇ ਆਪਾਂ ਨੂੰ ਬਿਮਾਰੀਆਂ ਦੇ ਨਾਲ ਲੜਨ ਦੀ ਜਿਹੜੀ ਸ਼ਕਤੀ ਹੈ ਉਸ ਨੂੰ ਜਿਹੜਾ ਆ ਉਹ ਵਧਾ ਦਿੰਦਾ ਹੈ। ਬਲੱਡ ਸ਼ੂਗਰ ਨੂੰ ਕੰਟਰੋਲ ਰੱਖਦਾ ਹੈ, ਵਧਣ ਤੋਂ ਅਤੇ ਘਟਣ ਤੋਂ ਜਿਹੜਾ ਉਹ ਕਾਫੀ ਮਦਦ ਕਰਦਾ ਹੈ। ਗੁਰਦੇ ਦੀ ਜਿੰਨੀ ਇਨਫੈਕਸ਼ਨ ਹੁੰਦੀ ਹੈ, ਸੋਜ ਹੁੰਦੀ ਹੈ, ਕਈਆਂ ਦੀਆਂ ਕਿਡਨੀਆਂ ਜਿਹੜੀਆਂ ਉਹ ਘੱਟ ਕੰਮ ਕਰਦੀਆਂ, ਜਿਵੇਂ ਪੈਰ ਵਗੈਰਾ ਸੁੱਜਦੇ ਹੋਣ, ਚਿਹਰੇ ਦੇ ਉੱਤੇ ਸੋਜ ਆ ਜਾਂਦੀ ਹੈ, ਉਹ ਵੀ ਇਹਦੇ ਨਾਲ ਜਿਹੜਾ ਬਹੁਤ ਵਧੀਆ ਠੀਕ ਹੋ ਜਾਂਦਾ ਹੈ। ਅਤੇ ਲਿਵਰ ਵਾਸਤੇ, ਜਿਨ੍ਹਾਂ ਦੇ ਫੈਟੀ ਲਿਵਰ ਨੇ, ਉਹਦੇ ਵਾਸਤੇ ਵੀ ਬਹੁਤ ਵਧੀਆ ਹੈ। ਪੇਟ ਦਾ ਉੱਪਰਲਾ ਹਿੱਸਾ ਜਿਹੜਾ ਭਾਰਾ ਰਹਿੰਦਾ ਹੈ, ਲਿਵਰ ਦੇ ਵਿੱਚ ਜਲਨ ਹੁੰਦੀ ਹੈ, ਖਾਧਾ ਪੀਤਾ ਪਚਦਾ ਨਹੀਂ, ਭੁੱਖ ਨਹੀਂ ਲੱਗਦੀ, ਅਤੇ ਟੋਟਲ ਡਾਈਜੈਸਟਿਵ ਸਿਸਟਮ ਜਿਹੜਾ ਆਪਣਾ ਪਾਚਨ ਕਿਰਿਆ ਆ, ਉਹਨੂੰ ਬਿਲਕੁਲ ਇਹ ਜਿਹੜਾ ਸਹੀ ਕਰ ਦਿੰਦਾ ਹੈ। ਇਮਿਊਨ ਸਿਸਟਮ ਨੂੰ ਬਹੁਤ ਸਟਰੋਂਗ ਕਰ ਦਿੰਦਾ ਹੈ। ਤੁਸੀਂ ਛੇਤੀ ਕੀਤਿਆਂ ਬਿਮਾਰ ਨਹੀਂ ਹੁੰਦੇ, ਬਿਮਾਰੀਆਂ ਤੋਂ ਤੁਹਾਨੂੰ ਜਿਹੜਾ ਆ ਉਹ ਪ੍ਰੋਟੈਕਸ਼ਨ ਮੁਹੱਈਆ ਕਰਦਾ ਇਹ। ਅਤੇ ਲੋ ਬਲੱਡ ਗਲੂਕੋਜ਼ ਜਿਹੜਾ ਆ ਜਾਂ ਕੋਲੈਸਟਰੋਲ ਜਿਹੜਾ ਐਲ ਡੀ ਐਲ ਆ, ਉਹਨੂੰ ਲੈਵਲ ਦੇ ਵਿੱਚ ਕਰਨ ਲਈ, ਬਲੱਡ ਪ੍ਰੈਸ਼ਰ ਜਿਨ੍ਹਾਂ ਦਾ ਲੋ ਰਹਿੰਦਾ ਆ, ਉਹਨੂੰ ਠੀਕ ਕਰਨ ਵਾਸਤੇ amla ਜਿਹੜਾ ਆ ਉਹ ਬਹੁਤ ਸਹਾਈ ਹੁੰਦਾ ਹੈ। ਔਲੇ ਨੂੰ ਕਈਆਂ ਤਰੀਕਿਆਂ ਦੇ ਨਾਲ ਜਿਹੜਾ ਉਹ ਖਾਧਾ ਜਾ ਸਕਦਾ ਹੈ, ਜਿਵੇਂ ਕਿ ਉਸ ਦਾ ਜੂਸ ਬਣਾ ਕੇ, ਉਸ ਦੀ ਚਟਣੀ ਬਣਾ ਕੇ, ਉਸ ਦੀ ਸਬਜ਼ੀ ਬਣਾ ਕੇ, ਅਚਾਰ ਬਣਾ ਕੇ, ਮੁਰੱਬਾ ਬਣਾ ਕੇ। ਆਪਣੇ ਕਰੀਬ ਜਿਹੜਾ ਆ ਉਹ ਜੂਸ ਅਤੇ ਅਚਾਰ ਅਤੇ ਮੁਰੱਬਾ ਆਦਿ ਜਿਹੜੇ ਉਹ ਜ਼ਿਆਦਾ ਬਣਦੇ ਨੇ। ਚਟਣੀ ਅਤੇ ਸਬਜ਼ੀ ਜਿਹੜੀ ਹੈ ਉਹ ਬਹੁਤ ਲੋਕ ਜਿਹੜੇ ਉਹ ਘੱਟ ਬਣਾਉਂਦੇ ਨੇ। amla ਜੂਸ ਜਿਹੜਾ ਆ ਉਹ ਹਾਰਮੋਨਸ ਨੂੰ ਸੰਤੁਲਨ ਕਰਦਾ ਹੈ, ਉਸ ਨੂੰ ਉਸ ਦਾ ਲੈਵਲ ਜਿਹੜਾ ਉਹ ਠੀਕ ਕਰਦਾ ਹੈ। ਪੀ ਸੀ ਓ ਐਸ ਲਈ ਜਿਹੜਾ ਮਹੱਤਵਪੂਰਨ ਹੈ amla। ਇੱਕ ਔਰਤਾਂ ਦੀ ਪ੍ਰੋਬਲਮ ਹੁੰਦੀ ਹੈ, ਪੀਰੀਅਡ ਦੀ ਸਮੱਸਿਆ ਆਦਿ, ਇਸ ਵਿੱਚ ਰਾਹਤ ਮਿਲਦੀ ਹੈ। ਅਤੇ ਆਪਣੇ ਬਹੁਤ ਸਾਰੇ ਬਾਡੀ ਦੇ ਕੈਮੀਕਲਸ ਜਿਹੜੇ ਓਵਰ ਹੁੰਦੇ ਨੇ, ਜਾਣੀ ਕਿ ਜ਼ਿਆਦਾ ਬਣਦੇ ਨੇ, ਉਹਨਾਂ ਨੂੰ ਇਹ ਠੀਕ ਕਰਨ ਵਾਸਤੇ ਬਹੁਤ ਮਹੱਤਵਪੂਰਨ ਹੈ amla. ਅਤੇ ਆਮਲੇ ਦੇ ਇੰਨੇ ਗੁਣ ਨੇ ਕਿ ਕਈ ਵਾਰ ਸੋਚਦਾ ਬੰਦਾ ਕਿ ਸਭ ਕੁਝ ਛੱਡ ਕੇ amla ਖਾਣਾ ਜਿਹੜਾ ਉਹ ਸ਼ੁਰੂ ਕਰ ਦਿੱਤਾ ਜਾਵੇ, ਕਿਉਂਕਿ ਇਹਦੇ ਫਾਇਦੇ ਜਿਹੜੇ ਆ ਬਹੁਤ ਲੰਮੇ ਸਮੇਂ ਤੱਕ ਰਹਿੰਦੇ ਹੈ। ਤਾਂ ਹੀ ਸਿਆਣੇ ਲੋਕ ਕਹਿੰਦੇ ਹੁੰਦੇ ਸੀ ਕਿ ਔਲੇ ਦਾ ਖਾਧਾ ਅਤੇ ਸਿਆਣੇ ਦਾ ਕਿਹਾ ਬਾਅਦ ਦੇ ਵਿੱਚ ਪਤਾ ਲੱਗਦਾ। ਸੋ ਜਿਹੜੇ ਲੋਕ ਆਪਣੇ ਸਿਹਤ ਪ੍ਰਤੀ ਜਾਗਰੂਕ ਨੇ, ਉਹ ਬਹੁਤ ਆਮਲੇ ਨੂੰ ਜਿਹੜਾ ਆ ਉਹ ਵਰਤਦੇ ਨੇ। ਮੈਂ ਜ਼ਿਆਦਾ ਕੋਸ਼ਿਸ਼ ਕਰਦਾ ਕਿ ਤੁਸੀਂ ਜੂਸ ਬਣਾ ਕੇ ਆਮਲੇ ਦਾ, ਉਹਦੇ ਨਾਲ ਤੁਹਾਨੂੰ ਬਹੁਤ ਜ਼ਿਆਦਾ ਫਾਇਦਾ ਜਿਹੜਾ ਬੜੀ ਛੇਤੀ ਮਿਲਣਾ ਸ਼ੁਰੂ ਹੋ ਜਾਏਗਾ। ਅਤੇ amla ਜਿਹੜਾ ਆ ਉਹ ਇੱਕ ਬਹੁਤ ਵਧੀਆ ਇੱਕ ਕਿਸਮ ਦੀ ਇਹ ਦਵਾਈ ਹੈਗੀ ਆ ਅਤੇ ਤਾਕਤ ਹੈਗੀ ਆ ਸਰੀਰ ਲਈ, ਬਹੁਤ ਵਧੀਆ ਇੱਕ ਕਹਿ ਲਓ ਕਿ ਖਜ਼ਾਨਾ ਹੈਗਾ ਇਹ। ਅਤੇ ਇਸ ਨੂੰ ਜਿਹੜਾ ਆ ਹੁਣ ਸੀਜ਼ਨ ਆ ਇਹਦਾ ਅਤੇ ਬੜਾ ਸਸਤਾ ਮਿਲ ਰਿਹਾ ਸਬਜ਼ੀ ਮੰਡੀ ਦੇ ਵਿੱਚ, ਅਤੇ ਇਸ ਨੂੰ ਵਰਤਣਾ ਜਿਹੜਾ ਉਹ ਚਾਹੀਦਾ ਆਪਾਂ ਨੂੰ ਸਾਰਿਆਂ ਨੂੰ, ਤਾਂ ਕਿ ਆਪਾਂ ਬਿਮਾਰੀਆਂ ਤੋਂ ਬਚੇ ਰਵਾਂਗੇ। ਬਹੁਤ ਸਾਰੀਆਂ ਜਿਹੜੀਆਂ ਇਹਦੇ ਗੁਣ ਨੇ ਜਿਹੜੇ ਅਜੇ ਤੱਕ ਬਹੁਤ ਲੋਕਾਂ ਨੂੰ ਨਹੀਂ ਵੀ ਪਤਾ ਹੋਣਗੇ, ਪਰ ਇਹਦੇ ਖਾਣ ਦੇ ਨਾਲ ਜਿਹੜੇ ਉਹ ਫਾਇਦੇ ਹੀ ਫਾਇਦੇ ਨੇ। ਸੋ ਇਸ ਨੂੰ ਕਿਵੇਂ ਖਾਧਾ ਜਾ ਸਕਦਾ ਹੈ, ਉਹ ਇਸ ਤਰ੍ਹਾਂ ਹੈ। ਸਰੀਰ ਲਈ ਬਹੁਤ। ਅੱਜ ਆਪਾਂ ਆਮਲੇ ਦੇ ਜੂਸ ਨੂੰ ਕਿਵੇਂ ਬਣਾਉਣਾ ਹੈ ਅਤੇ ਉਸ ਦੇ ਕੀ ਬੈਨੀਫਿਟਸ ਨੇ, ਉਸ ਬਾਰੇ ਗੱਲਬਾਤ ਕਰਾਂਗੇ। ਆਮਲੇ ਦਾ ਜੂਸ ਬਣਾਉਣ ਲਈ ਆਪਾਂ ਨੂੰ ਪਹਿਲਾਂ ਮਾਰਕੀਟ ਦੇ ਵਿੱਚੋਂ amla ਜਿਹੜਾ ਆ ਉਹ ਚਾਲੀ ਰੁਪਏ ਦੇ ਕਰੀਬ ਕਿੱਲੋ ਮਿਲਦਾ ਹੈ। ਉਸ ਨੂੰ ਮੀਡੀਅਮ ਸਾਈਜ਼ ਦੇ ਵਿੱਚ ਲੈ ਲੈਣਾ ਹੈ, ਨਾ ਬਾਹਲੇ ਛੋਟੇ ਆਮਲੇ ਲੈਣੇ ਹਨ, ਨਾ ਬਹੁਤੇ ਵੱਡੇ।
ਉਸ ਨੂੰ ਚੰਗੀ ਤਰ੍ਹਾਂ ਗਰਮ ਪਾਣੀ ਦੇ ਵਿੱਚ ਲੂਣ ਪਾ ਕੇ ਧੋ ਲੈਣਾ ਹੈ ਅਤੇ ਉਸ ਦੇ ਵਿੱਚੋਂ ਕੱਟ ਕੇ ਗਿਟਕ ਜਿਹੜੀ ਆ ਉਸ ਦਾ ਬੀਜ ਹੈ ਉਸ ਨੂੰ ਬਾਹਰ ਕੱਢ ਦੇਣਾ ਹੈ। ਉਸ ਤੋਂ ਬਾਅਦ ਡੇਢ ਸੌ ਐਮ ਐਲ, ਲਗਭਗ ਪੌਣਾ ਗਲਾਸ ਪਾਣੀ ਦਾ ਲੈ ਕੇ ਮਿਕਸੀ ਦੇ ਵਿੱਚ ਪਾ ਕੇ ਕੱਟੇ ਹੋਏ ਆਮਲੇ ਨੂੰ ਉਸ ਵਿੱਚ ਪਾ ਦੇਣਾ ਹੈ ਅਤੇ ਕਰੀਬ ਇੱਕ ਮਿੰਟ ਵਾਸਤੇ ਉਸ ਨੂੰ ਗ੍ਰਾਈਂਡ ਕਰ ਦੇਣਾ ਹੈ। ਅਗਰ ਤੁਹਾਨੂੰ ਟੇਸਟ ਬਣਾਉਣ ਲਈ ਪ੍ਰੋਬਲਮ ਹੈ ਤਾਂ ਤੁਸੀਂ ਥੋੜ੍ਹੀ ਜਿਹੀ ਉਸ ਦੇ ਵਿੱਚ ਖੰਡ ਜਾਂ ਮਿਸ਼ਰੀ ਪਾ ਸਕਦੇ ਹੋ। ਸਵਾਦ ਅਨੁਸਾਰ ਤੁਸੀਂ ਨਮਕ ਵੀ ਪਾਇਆ ਜਾ ਸਕਦਾ ਹੈ। ਇਸ ਨੂੰ ਲਗਾਤਾਰ ਪੀਣ ਨਾਲ ਤੁਹਾਡਾ ਇਮਿਊਨ ਸਿਸਟਮ ਜਿਹੜਾ ਹੈ ਉਹ ਬਹੁਤ ਸਟਰੋਂਗ ਹੋ ਜਾਵੇਗਾ, ਤੁਸੀਂ ਛੇਤੀ ਬਿਮਾਰ ਨਹੀਂ ਹੋਵੋਗੇ। ਬਿਮਾਰੀਆਂ ਨਾਲ ਲੜਨ।